ਹਾਂਜੀ, welcome ਜੀ ਸਾਰਿਆਂ ਦਾ ਮੇਰੇ ਚੈਨਲ 'ਤੇ। ਆਪਾਂ ਅੱਜ ਮਲਾਈ ਚੋਂ ਘੀ ਕਿੱਦਾਂ ਕੱਢੀਦਾ ਉਹ ਦੱਸਾਂਗੇ ਤੁਹਾਨੂੰ ਜੀ। ਮੈਂ ਮਲਾਈ ਜਮ੍ਹਾਂ ਕੀਤੀ ਹੈ ਜੀ ਅੱਠ ਦਸ ਦਿਨਾਂ ਦੀ, ਅਤੇ ਹੁਣ ਆਪਾਂ ਘੀ ਲੱਗੇ ਹਾਂ ਬਣਾਉਣ ਜੀ। ਤੁਹਾਨੂੰ ਪੂਰੀ ਤਰੀਕੇ ਨਾਲ ਦੱਸਾਂਗੇ ਆਪਾਂ ਕਿੱਦਾਂ ਘੀ ਬਣਾਈਦਾ, ਸਾਰਾ ਮੈਂ ਤੁਹਾਨੂੰ ਦਿਖਾਉਂਗੀ। ਲਈ ਘੀ ਕੱਢਣ ਲਈ ਆਪਾਂ ਪਾਣੀ ਵੀ ਗਰਮ ਰੱਖਿਆ ਜੀ, ਕਿਉਂਕਿ ਮੌਸਮ ਚੇਂਜ ਹੋ ਗਿਆ ਅਤੇ ਮੌਸਮ ਚੇਂਜ ਹੋਣ ਦੇ ਨਾਲ ਆਪਾਂ ਨੂੰ ਪਾਣੀ ਗਰਮ ਦੇ ਨਾਲ ਹੀ ਮਲਾਈ ਕੱਢਣੀ ਪੈਣੀ ਹੈ। ਠੀਕ ਹੈ ਜੀ, ਪਾਣੀ ਗਰਮ ਹੋ ਗਿਆ ਆਪਣਾ ਅਤੇ ਆਪਾਂ ਤੁਹਾਨੂੰ ਪੂਰੇ ਤਰੀਕੇ ਦੇ ਨਾਲ ਦੱਸਾਂਗੇ ਕਿੱਦਾਂ ਮਲਾਈ ਕੱਢਣੀ ਆ, ਮਲਾਈ ਵਿੱਚੋਂ ਘੀ ਆਪਾਂ ਕਿੱਦਾਂ ਬਣਾਉਣਾ। ਹਾਂਜੀ, ਸਾਰੇ ਜਾਣੇ ਮੇਰੇ ਚੈਨਲ ਨੂੰ ਜ਼ਰੂਰ ਵਿਜ਼ਿਟ ਕਰ ਲਿਓ ਜੀ। ਮਲਾਈ ਦਾ ਘੀ ਬਣਾਉਣ ਲੱਗੇ ਹਾਂ ਜੀ, ਤੁਹਾਨੂੰ ਸਾਰਾ ਦੱਸਾਂਗੇ ਘੀ ਕਿੱਦਾਂ ਬਣਾਈਦਾ। ਮੈਂ ਜਮ੍ਹਾਂ ਕੀਤੀ ਹੁੰਦੀ ਹੈ ਮਲਾਈ ਅਤੇ ਸਾਰਾ ਤੁਹਾਨੂੰ ਤਰੀਕਾ ਦੱਸਾਂਗੇ ਕਿੱਦਾਂ ਘੀ ਬਣਾਈਦਾ ਆ, ਮਲਾਈ ਵਿੱਚੋਂ ਕਿੱਦਾਂ ਘੀ ਕੱਢੀਦਾ ਆ। ਅਤੇ ਮੇਰੀ ਲੌਂਗ ਵੀਡੀਓਸ ਸਾਰੇ ਜਣੇ ਪਿਆਰ ਦਈਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਗਰਮ ਪਾਣੀ ਦੇ ਨਾਲ ਆਪਾਂ ਸਾਰਾ ਕਰ ਲੈਣਾ ਜੀ। ਗਰਮ ਪਾਣੀ ਦੇ ਗਰਮ ਪਾਣੀ ਪਾਉਣਾ, ਮੌਸਮ ਚੇਂਜ ਹੋ ਗਿਆ। ਪਹਿਲਾਂ ਜੇ ਗਰਮੀ ਹੁੰਦੀ ਹੈ ਤਾਂ ਆਪਾਂ ਠੰਡਾ ਪਾਣੀ ਪਾਈਦਾ ਹੈ। ਹੁਣ ਆਪਾਂ ਗਰਮ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਜਿੰਨੀ ਵੀ ਮਲਾਈ ਹੈ ਵਿੱਚੋਂ ਕੱਢ ਲੈਣੀ ਹੈ। ਇੱਦਾਂ ਮਲਾਈ ਨੂੰ ਆਪਾਂ ਰਗੜ ਲੈਣਾ, ਰਗੜ ਕੇ ਫਿਰ ਮੱਖਣੀ ਮੱਖਣੀ ਆ ਜਾਣੀ ਹੈ। ਮੱਖਣੀ ਤੁਹਾਨੂੰ ਮੈਂ ਦਿਖਾਉਂਦੀ ਹਾਂ।
ਦੇਖੋ ਗਾੜ੍ਹੀ ਹੋ ਗਈ, ਮੱਖਣੀ ਆਉਣ ਵਾਲੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਉਣਾ ਕਿਉਂਕਿ ਮੱਖਣੀ ਆਉਣ ਵਾਲੀ ਆ। ਆਪਾਂ ਸਰਦੀਆਂ ਨੂੰ ਗਰਮ ਪਾਣੀ ਤੇ ਗਰਮੀਆਂ ਨੂੰ ਠੰਡਾ ਪਾਣੀ ਪਾਉਣਾ, ਫਿਰ ਇੱਕ ਮਿੰਟ ਦੇ ਵਿੱਚ ਮੱਖਣੀ ਆ ਜਾਂਦੀ ਹੈ। ਦੇਖੋ ਮੱਖਣੀ ਆ ਗਈ, ਸਾਰੇ ਜਣੇ ਦੇਖ ਲਓ ਮੱਖਣੀ ਆ ਗਈ ਹੈ ਜੀ। ਸਿਰਫ ਪੰਜ ਮਿੰਟ ਦੇ ਵਿੱਚ ਆਪਣਾ ਮੱਖਣ ਨਿਕਲ ਆਉਂਦਾ, ਪੰਜ ਮਿੰਟ 'ਚ ਆਪਣਾ ਮੱਖਣ ਨਿਕਲ ਨਿਕਲ ਗਿਆ ਆਪਣਾ। ਦੇਖੋ ਸਿਰਫ ਪੰਜ ਮਿੰਟ 'ਚ ਨਿਕਲ ਜਾਂਦਾ। ਗਰਮ ਪਾਣੀ ਪਾਉਣਾ ਆ ਆਪਾਂ, ਤੇ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ। ਤੇ ਸਾਰੇ ਜਣੇ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਜੇ ਪਸੰਦ ਲਗਾਊਗੀ ਤੁਹਾਨੂੰ ਤਾਂ। ਮੱਖਣ ਦਿਖਾ ਦੇ, ਮੱਖਣ ਨਿਕਲਿਆ ਦੇਖ ਲਓ ਤੁਸੀਂ। ਹਾਂਜੀ, ਆ ਮੱਖਣੀ ਦੇ ਵਿੱਚੋਂ ਆਪਾਂ ਲੱਸੀ ਨੂੰ ਵੱਖਰਾ ਕਰ ਦੇਣਾ, ਲੱਸੀ ਸਾਰੀ ਕੱਢ ਲੈਣੀ ਹੈ ਵਿੱਚੋਂ। ਆਹ ਦੇਖੋ ਮੱਖਣੀ ਵਿੱਚੋਂ ਇੰਨੀ ਲੱਸੀ ਨਿਕਲ ਆਈ ਹੈ ਜੀ। ਪੂਰੀ ਤਰ੍ਹਾਂ ਨਾਲ ਆਪਾਂ ਕੱਢਣੀ ਆ। ਹਾਂਜੀ, ਆਪਾਂ ਗੈਸ ਔਨ ਕਰਕੇ ਆਹ ਦੇਖੋ ਜੀ, ਹੁਣ ਮੱਖਣੀ ਬਣ ਗਈ ਆਪਣੀ ਪੂਰੀ। ਤੇ ਆਪਾਂ ਇਹਨੂੰ ਹੁਣ ਗਰਮ ਕਰਨਾ ਤੇ ਘੇ ਕੱਢਣਾ ਦੱਸੂਗੀ ਮੈਂ ਤੁਹਾਨੂੰ। ਵੀਡੀਓ ਲੰਬੀ ਨਾ ਹੋ ਜਾਵੇ ਇਸ ਕਰਕੇ ਮੈਂ ਰੋਕ ਰੋਕ ਕੇ ਦਿਖਾਉਂਦੀ ਹਾਂ ਤੁਹਾਨੂੰ, ਸ਼ਾਰਟ ਵੀਡੀਓ ਲੰਬਾ ਨਾ ਹੋ ਜਾਵੇ। ਤੇ ਆਪਣਾ ਘੇ ਤਿਆਰ ਹੋ ਜਾਣਾ। ਪੰਜ ਮਿੰਟ ਦੇ ਵਿੱਚ ਘੇ ਨਿਕਲ ਆਉਂਦਾ ਜੀ ਜਦੋਂ ਆਪਾਂ ਗਰਮ ਪਾਣੀ ਦੇ ਨਾਲ ਪਾਉਂਦੇ ਆ। ਤੇ ਲੱਸੀ ਸਾਰੀ ਕੱਢਣੀ ਆ ਵਿੱਚੋਂ, ਦੇਖੋ ਇੰਨੀ ਲੱਸੀ ਨਿਕਲੀ ਆ ਵਿੱਚੋਂ ਜੀ। ਲੱਸੀ ਸਾਰੀ ਕੱਢਣੀ ਆ, ਫਿਰ ਆਪਾਂ ਇਹਨੂੰ ਮੱਖਣੀ ਨੂੰ ਗਰਮ ਰੱਖ ਦੇਣਾ।
ਹਾਂਜੀ ਵੀਵਰਸ, ਦੇਖੋ ਉਬਾਲਾ ਆਉਣਾ ਸ਼ੁਰੂ ਹੋ ਗਿਆ। ਆਪਾਂ ਇਹਨੂੰ ਲਗਾਤਾਰ ਲਗਾਤਾਰ ਆਪਾਂ ਹਿਲਾਈ ਜਾਣਾ, ਥੱਲੇ ਨਾ ਲੱਗੇ। ਤੇ ਤੁਹਾਨੂੰ ਮੈਂ ਸਟੈਪ ਬਾਈ ਸਟੈਪ ਦੱਸੂੰਗੀ, ਕਿਉਂਕਿ ਵੀਡੀਓ ਲੌਂਗ ਨਾ ਹੋ ਜਾਵੇ, ਮੈਂ ਥੋੜ੍ਹਾ ਸ਼ਾਰਟ ਕੱਟ ਕਰਕੇ ਬਣਾ ਰਹੀ ਹਾਂ। ਹਾਂਜੀ, ਆ ਦੇਖੋ, ਇੱਦਾਂ ਮਤਲਬ ਉਬਾਲਾ ਆਉਂਦਾ ਅਤੇ ਤੁਹਾਨੂੰ ਮੈਂ ਪੂਰਾ ਦਿਖਾਉਂਗੀ। ਸਿਰਫ ਪੰਜ ਮਿੰਟ ਦੇ ਵਿੱਚ ਆਪਾਂ ਘੇ ਬਣਾ ਸਕਦੇ ਹਾਂ ਮਲਾਈ ਦੇ ਵਿੱਚੋਂ। ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ ਜੀ। ਜਦੋਂ ਵੀ ਆਪਾਂ ਘੇ ਕੱਢਣਾ ਆ, ਗਰਮੀਆਂ ਨੂੰ ਆਪਾਂ ਠੰਡਾ ਪਾਣੀ ਪਾਉਣਾ, ਮੱਖਣੀ ਜਲਦੀ ਨਿਕਲ ਆਉਂਦੀ ਆ, ਅਤੇ ਸਰਦੀਆਂ ਨੂੰ ਆਪਾਂ ਗਰਮ ਪਾਣੀ। ਸਟੈਪ ਬਾਈ ਸਟੈਪ ਤੁਹਾਨੂੰ ਦਿਖਾਉਂਗੀ ਮੈਂ ਸਾਰਾ, ਵੀਡੀਓ ਲੌਂਗ ਨਾ ਹੋ ਜਾਵੇ। ਹਾਂਜੀ, ਮੱਖਣੀ ਦੇਖੋ ਉਬਲ ਰਹੀ ਹੈ ਜੀ ਅਤੇ ਪੰਜ ਮਿੰਟ ਦੇ ਵਿੱਚ ਆਪਣਾ ਘੇ ਨਿਕਲ ਆਉਣਾ ਆ। ਬਸ ਆਪਾਂ ਇਹਨੂੰ ਹਿਲਾਉਂਦੇ ਜਾਣਾ। ਹਾਂਜੀ, ਘੇ ਆਉਣਾ ਸ਼ੁਰੂ ਹੋ ਗਿਆ। ਦੇਖੋ ਜੀ, ਬਬਲਸ ਬਣ ਰਹੇ ਨੇ, ਘੇ ਆਉਣਾ ਸ਼ੁਰੂ ਹੋ ਗਿਆ ਜੀ। ਘੇ ਨਿਕਲ ਗਿਆ ਜੀ। ਬਸ ਪੰਜ ਮਿੰਟ ਲੱਗਦੇ ਆ ਜੀ। ਮੇਰੇ ਤਰੀਕੇ ਨਾਲ ਜ਼ਰੂਰ ਘੇ ਬਣਾ ਕੇ ਦਿਖਾਇਆ, ਦੇਖਿਓ, ਪੰਜ ਮਿੰਟ ਦੇ ਵਿੱਚ ਆਪਣਾ।